ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਮੈਂ ਜਿਹੜਾ ਆਪਾਂ ਕੱਲ ਆਵਾਜ਼ ਚੁੱਕੀ ਸੀ ਬਈ ਕ੍ਰਿਸ਼ਨ ਕਮਾਲ ਜਿਹੜਾ ਉਹ ਬਿਲਕੁਲ ਮਾੜਾ ਅਫਸਰ ਹੈ ਤੇ ਉਹਦੀ ਉਹਦੀ ਮਲੈਕੀ ਦਾ ਸਾਰਾ ਕੁਝ ਹੋਇਆ ਉਸ ਦਿਨ ਕੱਲ ਮੇਰੀ ਜਿਹੜੀ ਵੀਡੀਓ ਲਾਈਵ ਹੋਈਆਂ ਸੀ ਮੇਰੇ ਗਨਮੈਨ ਵਾਪਸ ਲਏ ਗਏ ਤੇ ਹੁਣ 376 ਦਾ ਬਿਰਦੇ ਪਰਚਾ ਕਰਤਾ ਨਾ ਨੇ ਪੰਜਾਬ ਤੋਂ ਸੰਗਰੂਚ ਤੋਂ ਲੈਣਾ ਹਿਅਰਿਆਣੇ ਚ ਤਕਰੀਬਨ ਸਾਰੇ ਜਣੇ ਜਿੰਦਗੀ ਇਹਨਾਂ ਨੇ ਰਾਤ ਪੁਰਾਣਾ ਜਿਹੜਾ ਮੈਂ तकरीबन ਮੇਰਾ ਹਾਈ ਕੋਰਟ 'ਚ ਵੀ ਕੇਸ ਚੱਲਦਾ ਸੀ ਉਹਦੇ ਤੇ ਦੋ ਪਰਚੇ दर्ज ਆ ਮੈਡਮ ਦੇ ਮੇਰੇ ਤੇ ਜਿਹੜਾ ਇਹਨਾਂ ਨੇ ਕੀਤਾ ਉਹ ਅੱਜ ਨਜ਼ਾਇਜ਼ ਕਰਤਾ ਫਰਕਰ ਕਰਦੇ ਮੈਂ ਅੱਜ ਸਾਰੇ ਪੰਜਾਬ ਵਾਸੀਆਂ ਨੂੰ ਸੱਜਣਾ ਬਿਕਰਾ ਇਹ ਤੁਹਾਡੇ ਭਰਾ ਨੂੰ ਜਿਹੜਾ ਜੋ ਵੀ ਹੋਇਆ ਇਹ ਪੰਜਾਬ ਦੀ ਆਵਾਜ਼ ਚ ਕਿ ਜਿਹੜੇ ਲੋਕਾਂ ਦੇ ਸੀ ਵੀ ਇਹਨਾਂ ਦਿੱਲੀ ਵਾਲਿਆਂ ਦੇ ਖਿਲਾਫ ਕੋਈ ਜੋ ਵੀ ਬਣਦਾ ਆ ਬਈ ਉੱਥੇ ਕੋਈ ਮਰਦ ਕੋਈ ਵੀ ਉੱਠ ਕੇ ਆਣ ਕੇ ਪੰਜਾਬ ਦੀ ਗੱਲ ਕਰੇ ਤੇ ਤੁਹਾਡਾ ਭਰਾ ਨੇ ਆਪਦਾ ਕੈਰੀਅਰ ਦਾ ਆਦੇ ਲਾ ਕੇ ਇਹ ਪੰਜਾਬ ਵਾਸਤੇ ਬੁਲਾ ਚੁੱਕਾ ਤਾਂ ਮੈਂ ਸਾਰੇ ਐਮਐਲਏ ਨੂੰ ਮੰਤਰੀਆਂ ਨੂੰ ਸਾਰਨ ਭੇਜ ਦਿੱਤਾ ਅੱਜ ਜੇ ਤੁਸੀਂ ਨਾ ਜਾ ਕੇ ਤੇ ਤੁਹਾਡਾ ਕੱਖੇ ਨਾ ਤੇ ਆ ਇਹਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰੋ ਆਲ ਪੰਜਾਬ ਜਿੱਥੇ ਜਿੱਥੇ ਵੀ ਮੇਰੇ ਸੱਜਣ ਮਿੱਤਰ ਬੈਠੇ ਪੰਜਾਬ ਹਰਿਆਣਾ ਜਿੱਥੇ ਵੀ ਜਿਹੜੇ ਕੋਈ ਮੈਨੂੰ ਪਿਆਰ ਕਰਦੇ ਆ ਤੇ ਜਿਨ੍ਹਾਂ ਨੂੰ ਲੱਗਦਾ ਵੀ ਮੈਂ ਚੰਗਾ ਕੰਮ ਕੀਤਾ ਜਿਨ੍ਹਾਂ ਨੂੰ ਨਹੀਂ ਚੰਗਾ ਲੱਗਦਾ ਬਿਲਕੁਲ ਨਾ ਆਉਣਾ ਜਿਨ੍ਹਾਂ ਨੂੰ ਲੱਗਦਾ ਵੀ ਮੈਂ ਚੰਗਾ ਕੰਮ ਕੀਤਾ ਆਵਾਜ਼ ਚੁੱਕੀ ਪੰਜਾਬ ਦੀ ਕਿ ਅੱਜ ਮੈਨੂੰ ਤੁਹਾਡੀ ਸਾਰਿਆਂ ਦੀ ਲੋੜ ਆ ਟਰੈਕਟਰ ਟਰਾਲੀਆਂ ਗੱਡੀਆਂ ਬੱਸਾਂ ਜੋ ਵੀ ਤੁਹਾਡੇ ਕੋਲ ਹੈਗਾ ਪਟਿਆਲਾ ਐਸਐਸਪੀ ਦਾ ਡੀਸੀ ਦਫਤਰ ਆਪਾਂ ਸਾਰਾ ਘੇਰਨਾ ਤੇ ਤੁਹਾਨੂੰ ਬੇਨਤੀ ਹੈਨ ਵਤ ਵਤ ਲਾਈਵ ਕਰਕੇ ਵਤ ਵਤ ਲੋਕਾਂ ਨੂੰ ਸੁਣਾ ਦੇ ਕੇ ਇਹਨੂੰ ਵਤ ਵਤ ਵੰਡ ਕਰਕੇ ਤੇ ਉੱਥੇ ਮੇਰਾ ਸਾਥ ਦਿਓ ਤਾਂ ਕਿ ਆਪਾਂ ਇਸ ਜਿਹੜੀ ਗੁੰਗੀ ਸਰਕਾਰ ਨੂੰ ਠਾ ਸਕੀਏ ਤੇ ਜਿਹੜੇ ਇਹਨਾਂ ਦੇ ਦਿਮਾਗ ਦੇ 94 ਐਮਐਲਏ ਬੜੇ ਆ ਉਹ ਦਿਮਾਗ ਵਾਲਾ ਕੀੜਾ ਕੱਢ ਸਕੀਏ ਵੀ ਜੇ ਐਮਐਲਏ ਉੱਠ ਪੈਣ ਇੱਕ ਤੇ ਪਰਚਾ ਦੂਜੇ ਤੇ ਇਹਦੇ ਮੈਨੂੰ ਦਬਾਉਣਗੇ ਮੈਂ ਦਬਦਾ ਤਹ ਨਹੀਂ ਤੁਹਾਡਾ ਸਾਰਿਆਂ ਦਾ ਭਰਾਵਾ ਦਾ ਅਸ਼ੀਰਵਾਦ ਆ ਮੈਨੂੰ ਦਬਾਉਣ ਦੀ ਕੋਸ਼ਿਸ਼ ਕਰਨ ਦੇ ਵਾਧ ਤੋ ਮੇਰੇ ਤੇ ਪਰਚੇ ਹੋਰ ਕਰ ਸਕਦੇ ਆ ਮੈਂ ਜੇਲ੍ਹ ਚ ਰਹਿ ਸਕਦਾ ਪਰ ਮੇਰੀ ਜਿਹੜੀ ਆਵਾਜ਼ ਆ ਉਹਨੂੰ ਨਹੀਂ ਕੋ ਦਬਾ ਸਕਦਾ ਤੇ ਤੁਹਾਨੂੰ ਬੇਨਤੀ ਆ ਸਾਰੇ ਉੱਥੇ ਵਾਪਸ ਤੁਹਾਨੂੰ ਪਹੁੰਚੋ ਕੰਮ ਮੈਨੂੰ ਪਤਾ ਦਾ ਸਾਰਿਆਂ ਨੂੰ ਹੁੰਦਾ ਮੀਂਹ ਕਣੀ ਆ ਪਰ ਜੱਜ ਤੁਹਾਡੀ ਮੈਨੂੰ ਲੋੜਿਆ ਤੇ ਤੁਹਾਨੂੰ ਸਾਰਿਆਂ ਨੂੰ ਬੇਨਤੀ ਆ ਤੇ ਤੁਸੀਂ ਸਾਰੇ ਜਣੇ ਅੱਜ ਉੱਥੇ ਡੀਸੀ ਦਫ਼ਤਰ ਤੇ ਐਸਐਸਓ ਦਫ਼ਤਰ ਕੇ ਰੋ ਤੇ ਇਹਨਾਂ ਨੂੰ ਸਵਾਲ ਕਰੋ ਪੁੱਛੋ ਵੀ ਇੱਕ ਬੰਦੇ ਦੀ ਆਵਾਜ਼ ਚੁੱਕੀ ਆ ਬਾਹਰ ਲਈ ਛੱਡ ਦੇਣ ਕਿ ਰਾਜ ਕਰਨ ਦੇ ਦਿੱਲੀ ਵਾਲੇ ਜਿਹੜੇ ਦਿੱਲੀ ਵਾਲੇ ਮੈਂ ਕਹਿ ਸਕਦਾ ਉਹਨਾਂ ਕਾਂਗਰਸ ਦਾ ਵੀ ਰਾਜ ਰਿਆ ਬੀਜੇਪੀ ਦਾ ਵੀ ਰਾਜ ਰਿਆ ਉਹਨਾਂ ਨੇ ਤਾਂ ਕਦੀ ਇੰਨੀ ਇੰਟਰਫੇਰੈਂਸ ਆਣ ਕੇ ਆਪਦੀਆਂ ਸਟੇਟਾਂ 'ਚ ਕੀਤੀ ਨਹੀਂ ਇਹਨਾਂ ਨੂੰ ਕੋਈ ਚਾਰਾ ਚਾ ਚੜਿਆ ਆ ਇਹਨਾਂ ਨੂੰ ਕੋਈ ਜਾੜਾ ਆ ਵੀ ਅਸੀਂ ਕੋ ਵੱਖਰਾ ਕਰਕੇ ਦਿਖਾਵਾਂਗੇ ਲੋਕਾਂ ਨੂੰ ਵੀ ਸਾਡੇ ਪੰਜਾਬ ਵਾਲੇ ਭੋੜੇ ਭਾਲੇ ਵੀ ਇਹਨਾਂ ਨੂੰ ਰਾਜ ਨਹੀਂ ਕਰਰਾਉਂਦਾ ਇਸ ਕਰਕੇ ਜੇ ਅੱਜ ਤੁਸੀਂ ਮੇਰੇ ਨਾਲ ਖੜੋਗੇ ਤੇ ਮੈਂ ਮਹਾਰਾਜ ਤੋਂ ਲੈ ਕੇ ਇਹਨਾਂ ਦਾ ਤਖਤਾ ਪੜ ਸਕਦਾ ਅੱਜ ਤੁਹਾਡਾ ਸਾਥ ਵੀ ਲੋੜ ਆ ਅੱਜ ਮੇਰਾ ਸਾਥ ਦੇ ਲੋ ਤੇ ਤੁਹਾਡਾ ਭਰਾ ਹਮੇਸ਼ਾ ਤੁਹਾਡਾ ਲਈ ਰਹੇਗਾ ਵਾਹਿਗੁਰੂ ਜੀ ਕੀ ਹਾਲ ਸਾਥ ਵਾਹਿਗੁਰੂ ਜੀ ਕੀ ਫਤਹ